ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਇੱਕ ਪਾਵਨ ਬਚਨ ਹੈ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ। ਦੋ ਸ਼ਬਦ ਨੇ, ਇੱਕ ਸ਼ਬਦ ਹੈ ਵਿਆਹ, ਇੱਕ ਸ਼ਬਦ ਹੈ ਨਿਰਵਾਹ। ਜਿਹੜਾ ਵਿਆਹ ਹੈ, ਇਹ ਅੱਧੇ ਪੌਣੇ ਘੰਟੇ 'ਚ ਹੋ ਜਾਂਦਾ ਹੈ, ਬੇਸ਼ੱਕ ਤਿਆਰੀਆਂ ਆਪਾਂ ਸਾਲ ਪਹਿਲਾਂ, 2 ਸਾਲ ਪਹਿਲਾਂ, 5 ਸਾਲ ਪਹਿਲਾਂ ਆਰੰਭ ਕਰ ਦਿੱਤੀਆਂ ਹੋਣ। ਸਾਡੇ ਸਮਾਜ ਦਾ ਇਹ ਦੁਖਾਂਤ ਹੈ ਕਿ ਬੱਚੀ ਜਦੋਂ ਜਨਮ ਲੈ ਲੈਂਦੀ ਹੈ, ਉਹਦੇ ਜਨਮ ਲੈਣ ਤੋਂ ਬਾਅਦ ਉਹਦੇ ਵਿਆਹ ਦੀਆਂ ਤਿਆਰੀਆਂ ਆਰੰਭ ਹੋ ਜਾਂਦੀਆਂ ਨੇ। ਸੋ ਇੱਕ ਵੱਖਰਾ ਵਿਸ਼ਾ ਹੈ। ਵਿਆਹ ਅੱਧੇ ਪੌਣੇ ਘੰਟੇ 'ਚ ਹੁੰਦਾ ਹੈ ਔਰ ਵਿਆਹ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਪਰਿਵਾਰ ਹੈ, ਤੁਹਾਡੇ ਮਿੱਤਰ ਨੇ, ਤੁਹਾਡੇ ਸੱਜਣ ਨੇ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਸਾਕ ਸੰਬੰਧੀ ਸਾਰੇ ਹੁੰਦੇ ਨੇ। ਪਰ ਜਿਹੜਾ ਨਿਰਵਾਹ ਹੈ, ਪਹਿਲੀ ਗੱਲ ਇਹ ਅੱਧੇ ਪੌਣੇ ਘੰਟੇ ਦਾ ਨਹੀਂ ਹੁੰਦਾ, ਇਹ ਪੂਰਾ ਜੀਵਨ ਕਰਨਾ ਪੈਂਦਾ ਹੈ। ਔਰ ਨਿਰਵਾਹ ਵਿੱਚ ਤੁਹਾਡੇ ਨਾਲ ਤੁਹਾਡੇ ਮਿੱਤਰ, ਤੁਹਾਡੇ ਪਿਆਰੇ, ਤੁਹਾਡੇ ਸਗੇ ਸੰਬੰਧੀ, ਤੁਹਾਡਾ ਪਰਿਵਾਰ ਨਹੀਂ ਹੋਏਗਾ। ਨਿਰਵਾਹ ਤੁਹਾਨੂੰ ਇਕੱਲਿਆਂ ਕਰਨਾ ਪੈਂਦਾ ਹੈ, ਦੋਨਾਂ ਜੀਆਂ ਨੂੰ ਕਰਨਾ ਪੈਂਦਾ ਹੈ। ਔਰ ਨਿਰਵਾਹ ਵੇਲੇ ਹੋਰ ਨਾਲ ਕੋਈ ਨਹੀਂ ਹੁੰਦਾ ਔਰ ਹੋਣਾ ਵੀ ਨਹੀਂ ਚਾਹੀਦਾ। ਤੁਹਾਡੇ ਸਹਿਯੋਗੀ ਹੋ ਸਕਦੇ ਨੇ, ਪਰ ਜੇਕਰ ਤੁਸੀਂ ਆਪਣੇ ਰਿਸ਼ਤੇ ਨੂੰ ਹੋਰ ਗਹਿਰਾ, ਹੋਰ ਗੂੜ੍ਹਾ ਬਣਾਉਣਾ ਹੈ, ਤੇ ਉੱਥੇ ਗੁਰੂ ਸਾਹਿਬ ਜੀ ਕਹਿੰਦੇ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ, ਤੁਹਾਡੇ ਦੋਨਾਂ ਜੀਆਂ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣੇ ਰਿਸ਼ਤੇ ਨੂੰ ਕਿੰਨਾ ਗਹਿਰਾ, ਕਿੰਨਾ ਗੂੜ੍ਹਾ ਬਣਾ ਸਕਦੇ ਹੋ, ਕਿੰਨੇ ਉਹਦੇ 'ਚ ਰੰਗ ਭਰ ਸਕਦੇ ਹੋ। ਇਹ ਤੁਹਾਡੇ ਦੋਨਾਂ ਜੀਆਂ ਤੇ ਡਿਪੈਂਡ ਕਰਦਾ ਹੈ। ਔਰ ਮਹਾਰਾਜ ਕਹਿੰਦੇ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਏ।